ਸੋਢੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਤਿੰਨ ਸਾਹਿਬਜ਼ਾਦੇ ਹੋਏ। ਸਭ ਤੋਂ ਵੱਡੇ ਬਾਬਾ ਪ੍ਰਿਥੀ ਚੰਦ, ਉਹਨਾਂ ਤੋਂ ਛੋਟੇ ਬਾਬਾ ਮਹਾਂਦੇਵ ਜੀ ਤੇ ਤੀਸਰੇ ਸ੍ਰੀ ਗੁਰੂ ਅਰਜਨ ਦੇਵ ਜੀ ਹੋਏ। ਪ੍ਰਿਥੀ ਚੰਦ ਦਾ ਵਿਆਹ ਬੀਬੀ ਕਰਮੋ ਦੇ ਨਾਲ ਹੋਇਆ। ਇਹਨਾਂ ਦਾ ਇੱਕ ਪੁੱਤਰ ਜਿਸ ਦਾ ਨਾਮ ਮਿਹਰਬਾਨ ਸੀ। ਬਾਬਾ ਮਹਾਂਦੇਵ ਜੀ ਸਾਧੂ ਬਿਰਤੀ ਵਾਲੇ ਸਨ, ਉਹਨਾਂ ਨੇ ਵਿਆਹ ਨਹੀਂ ਸੀ ਕਰਵਾਇਆ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਮਾਤਾ ਗੰਗਾ ਜੀ ਨਾਲ ਹੋਇਆ। ਮਾਤਾ ਜੀ ਦੇ ਵਿਆਹ ਨੂੰ ਕਈ ਵਰ੍ਹੇ ਹੋ ਗਏ ਸਨ, ਪਰ ਇਹਨਾਂ ਦੇ ਘਰ ਕੋਈ ਧੀ ਪੁੱਤਰ ਨਹੀਂ ਸੀ। ਇੱਕ ਦਿਨ ਬਰਸਾਤ ਦਾ ਮੌਸਮ ਹੋਣ ਕਰਕੇ ਕੁਝ ਬਸਤਰ ਤੇ ਦੁਸ਼ਾਲੇ ਮਾਤਾ ਜੀ ਨੇ ਸੁੱਕਣੇ ਪਾਏ ਤਾਂ ਕਰਮੋ ਨੇ ਦੇਖ ਕੇ ਹੌਂਕਾ ਲਿਆ। ਪ੍ਰਿਥੀ ਚੰਦ ਨੂੰ ਕਹਿਣ ਲੱਗੀ, ਜੇ ਤੁਸੀਂ ਉਦੋਂ ਗੁਰੂ ਰਾਮਦਾਸ ਜੀ ਦਾ ਬਚਨ ਮੰਨ ਲੈਂਦੇ ਤਾਂ ਤਖਤ ਦੇ ਮਾਲਕ ਤੁਸੀਂ ਤੇ ਇਹਨਾਂ ਦੁਸ਼ਾਲਿਆਂ ਦੀ ਮਾਲਕ ਮੈਂ ਹੋਣਾ ਸੀ। ਪ੍ਰਿਥੀ ਚੰਦ ਨੇ ਕਿਹਾ, ਤੂੰ ਦਿਲ ਹੌਲਾ ਨਾ ਕਰ, ਇਹਨਾਂ ਦੇ ਕਿਹੜੀ ਔਲਾਦ ਹੈ, ਸਾਡੇ ਕੋਲ ਤਾਂ ਸਾਡਾ ਪੁੱਤਰ ਮਿਹਰਬਾਨ ਹੈ, ਇਹਨਾਂ ਨੇ ਤਾਂ ਔਂਤਰੇ ਨਖੱਤੇ ਹੀ ਜਾਣਾ ਹੈ। ਮਾਤਾ ਜੀ ਨੇ ਇਹ ਬੋਲ ਸੁਣ ਤਾਂ ਲਏ, ਪਰ ਬੋਲੇ ਕੁਝ ਨਾ। ਫਿਰ ਇੱਕ ਦਿਨ ਮਾਤਾ ਜੀ ਕੇਸ ਧੋ ਕੇ ਮਹਿਲਾਂ ਵਿੱਚ ਟਹਿਲ ਰਹੇ ਸੀ ਤਾਂ ਅੱਗੋਂ ਕਰਮੋ ਨੇ ਆ ਕੇ ਕਿਹਾ, ਨੀ ਗੰਗਾ ਪਰੇ ਹੋ, ਆਪਣਾ ਪਰਛਾਵਾਂ ਮੇਰੇ ਉੱਤੇ ਨਾ ਪਾ, ਤੇਰੀ ਕੁੱਖ ਨੂੰ ਭਾਗ ਨਹੀਂ ਲੱਗਾ। ਹੁਣ ਜਦੋਂ ਮਾਤਾ ਜੀ ਨੇ ਐਡੇ ਬੋਲ ਸੁਣੇ ਤਾਂ ਹਿਰਦਾ ਵਲੂੰਧਰਿਆ ਗਿਆ। ਆਪਣਿਆਂ ਦੇ ਬੋਲ ਜਰਨੇ ਬੜੇ ਔਖੇ ਸੀ। ਮਾਤਾ ਜੀ ਦਾ ਹਿਰਦਾ ਬੈਰਾਗੀ ਹੋ ਗਿਆ। ਇਸੇ ਤਰ੍ਹਾਂ ਹੀ ਮਾਤਾ ਜੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਆ ਗਏ। ਗੁਰੂ ਜੀ ਨੇ ਮਾਤਾ ਦਾ ਚਿਹਰਾ ਦੇਖਿਆ, ਪੁੱਛਿਆ, ਗੰਗਾ ਕੀ ਗੱਲ? ਮਾਤਾ ਜੀ ਨੇ ਸਾਰੇ ਬੋਲ ਸੁਣਾ ਦਿੱਤੇ ਜੋ ਜਠਾਣੀ ਕਰਮੋ ਨੇ ਬੋਲੇ ਸਨ ਤੇ ਹੱਥ ਜੋੜ ਕੇ ਬੋਲੇ, ਮਹਾਰਾਜ ਅੱਜ ਇੱਕ ਪਤਨੀ ਨਹੀਂ ਸਿੱਖ ਬਣ ਕੇ ਆਈ ਹਾਂ। ਇਹ ਐਸਾ ਦਰ ਹੈ ਜਿੱਥੋਂ ਕੋਈ ਵੀ ਖਾਲੀ ਨਹੀਂ ਮੁੜਦਾ, ਫਿਰ ਮੇਰੀ ਝੋਲੀ ਖਾਲੀ ਕਿਉਂ? ਆਪਣੇ ਬਿਰਤ ਦੀ ਲਾਜ ਰੱਖੋ। ਅਜਿਹੇ ਬੋਲ ਕਬੋਲ ਸੁਣ ਕੇ ਤਾਂ ਪੱਥਰ ਵੀ ਪਾੜ ਜਾਂਦੇ ਨੇ। ਮਾਤਾ ਜੀ ਦੇ ਨੇਤਰਾਂ ਵਿੱਚ ਜਲ ਭਰ ਆਇਆ। ਗੁਰੂ ਜੀ ਨੇ ਕਿਹਾ, ਅਸੀਂ ਤਾਂ ਗੁਰੂ ਨਾਨਕ ਦੇ ਘਰ ਦੇ ਸੇਵਾਦਾਰ ਹਾਂ, ਅਸੀਂ ਤਾਂ ਕੁਝ ਨਹੀਂ ਕਰ ਸਕਦੇ। ਜੇ ਕੁਝ ਲੈਣਾ ਹੈ ਤਾਂ ਅੰਮ੍ਰਿਤ ਵੇਲੇ ਉੱਠ ਕੇ ਲੱਸੀ ਰਿੜਕ ਕੇ ਮੱਖਣ ਪ੍ਰਸ਼ਾਦੇ ਤੇ ਗੰਢੇ ਲੈ ਕੇ ਝਬਾਲ ਜਾ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਛਕਾ ਕੇ ਆਓ, ਉਹੀ ਤੁਹਾਡੀ ਝੋਲੀ ਭਰਨਗੇ। ਮਾਤਾ ਜੀ ਨੇ ਬੜੀ ਸ਼ਰਧਾ ਨਾਲ ਪ੍ਰਸ਼ਾਦੇ ਪਕਾਏ ਤੇ ਪੈਦਲ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਝਬਾਲ ਪਹੁੰਚੇ। ਬਾਬਾ ਜੀ ਪਸ਼ੂਆਂ ਲਈ ਘਾਹ ਖੋਤ ਰਹੇ ਸੀ। ਜਦੋਂ ਮਾਤਾ ਜੀ ਨੂੰ ਦੇਖਿਆ ਤਾਂ ਅੱਗੇ ਹੋ ਕੇ ਪ੍ਰਸ਼ਾਦੇ ਲਏ ਤੇ ਕਿਹਾ, ਮਾਤਾ ਜੀ ਅੱਜ ਬੜੀ ਭੁੱਖ ਲੱਗੀ ਸੀ। ਬਾਬਾ ਜੀ ਨੇ ਪ੍ਰਸ਼ਾਦਾ ਹੱਥ ਵਿੱਚ ਫੜਿਆ ਤੇ ਬੋਲੇ, ਮਾਤਾ ਜੀ ਤੁਹਾਡੇ ਆਉਣ ਦੀ ਬੜੀ ਖੁਸ਼ੀ ਹੋਈ ਹੈ, ਮੰਗੋ ਕੀ ਮੰਗਣਾ? ਕਿਉਂਕਿ ਉਹ ਤਾਂ ਸਭ ਕੁਝ ਜਾਣਦੇ ਸਨ। ਉਹਨਾਂ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਵੱਡੀ ਕਿਰਪਾ ਸੀ, ਉਹ ਤਾਂ ਬ੍ਰਹਮ ਗਿਆਨੀ ਸਨ। ਮਾਤਾ ਜੀ ਦੇ ਨੇਤਰਾਂ ਵਿੱਚ ਜਲ ਭਰ ਆਇਆ। ਬਾਬਾ ਜੀ, ਜਠਾਣੀ ਨੇ ਬੜੇ ਬੋਲ ਕਬੋਲ ਬੋਲੇ ਨੇ ਜੋ ਜਰਨੇ ਬੜੇ ਔਖੇ ਨੇ, ਖਾਲੀ ਝੋਲੀ ਲੈ ਕੇ ਆਈ ਹਾਂ, ਖੁਸ਼ੀਆਂ ਨਾਲ ਭਰ ਦਿਓ। ਬਾਬਾ ਜੀ ਨੇ ਕਿਹਾ, ਮਾਤਾ ਹੈ ਤਾਂ ਮੈਂ ਤੁਹਾਡੇ ਚਰਨਾਂ ਦਾ ਦਾਸ, ਤੇ ਨਾਲ ਹੀ ਗੰਢਾ ਫੜ ਕੇ ਗੋਡੇ ਤੇ ਰੱਖ ਕੇ ਭੰਨਿਆ।
ਤਾਂ ਉਸ ਦੀ ਵਿਚਲੀ ਗੁਲੀ ਉਛਲ ਕੇ ਬਾਹਰ ਨਿਕਲਦੇ ਹੀ ਬਾਬਾ ਜੀ ਨੇ ਬਚਨ ਕੀਤੇ, ਐਸਾ ਮਹਾਬਲੀ ਸੂਰਮਾ ਆਏਗਾ ਜੋ ਵੈਰੀਆਂ ਦੇ ਸਿਰ ਭੰਨੇਗਾ। ਬਾਬਾ ਜੀ ਜਿੰਨੀਆਂ ਵੀ ਬੁਰਕੀਆਂ ਮੂੰਹ ਵਿੱਚ ਪਾਉਣ, ਓਨੇ ਹੀ ਵਾਰ ਮਾਤਾ ਗੰਗਾ ਜੀ ਦੀ ਝੋਲੀ ਵਿੱਚ ਪਾਉਣ। ਉਹ ਸੋਹਣਿਆਂ ਦਾ ਸਰਤਾਜ ਹੋਵੇਗਾ, ਉਹ ਤੇਗ ਦਾ ਧਨੀ ਹੋਵੇਗਾ, ਉਹ ਮਹਾਬਲੀ ਯੋਧਾ ਹੋਵੇਗਾ, ਉਹ ਦੁਸ਼ਮਣ ਦਾ ਨਾਸ ਕਰੇਗਾ ਤੇ ਮਜ਼ਲੂਮਾਂ ਨਾਲ ਧੱਕਾ ਨਹੀਂ ਹੋਣ ਦੇਵੇਗਾ। ਉਹ ਦੋ ਤਲਵਾਰਾਂ ਪਹਿਨਣ ਵਾਲਾ ਸੂਰਮਾ ਹੋਵੇਗਾ। ਬਾਬਾ ਜੀ ਤੋਂ ਬਹੁਤ ਸਾਰੀਆਂ ਬਖਸ਼ਿਸ਼ਾਂ ਲੈ ਕੇ ਮਾਤਾ ਗੰਗਾ ਜੀ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਤਾਂ ਖੁਸ਼ੀ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਾਬਾ ਜੀ ਦੇ ਬੋਲੇ ਹੋਏ ਬਚਨ ਸੁਣਾਉਂਦੇ ਹਨ। ਗੁਰੂ ਜੀ ਸਭ ਕੁਝ ਜਾਣਦੇ ਹੋਏ ਵੀ ਮਾਤਾ ਜੀ ਦੇ ਬਾਬਾ ਜੀ ਦੇ ਬੋਲੇ ਹੋਏ ਮਾਤਾ ਜੀ ਕੋਲੋਂ ਸੁਣਦੇ ਹਨ। ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੋਇਆ ਤਾਂ ਸਭ ਤੋਂ ਪਹਿਲਾਂ ਬਾਬਾ ਜੀ ਦੀ ਝੋਲੀ ਵਿੱਚ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਾਇਆ। ਉਹਨਾਂ ਨੇ ਹੀ ਇਹਨਾਂ ਦਾ ਨਾਮ ਹਰਗੋਬਿੰਦ ਰੱਖਿਆ। ਬਾਬਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਬਾਣੀ ਦੀ ਸੰਖਿਆ, ਸ਼ਾਸਤਰ ਵਿੱਦਿਆ ਤੇ ਘੋੜ ਸਵਾਰੀ ਸਿਖਾਈ ਤੇ ਨਾਲ ਦੋ ਤਲਵਾਰਾਂ ਪਹਿਨ ਕੇ ਉੱਚੇ ਤਖਤ ਤੇ ਬਿਠਾ ਕੇ ਗੁਰਿਆਈ ਦਾ ਤਿਲਕ ਆਪਣੇ ਕਰ ਕਮਲਾਂ ਨਾਲ ਲਾਇਆ। ਇਸ ਤਰ੍ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਬਚਨਾਂ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੋਇਆ। ਅੱਜ ਵੀ ਝਬਾਲ ਬੀੜ ਸਾਹਿਬ ਵਿਖੇ ਬਾਬਾ ਬੁੱਢਾ ਜੀ ਦੇ ਦਰ ਤੇ ਸਭ ਨੂੰ ਧੀਆਂ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।